ਇਸ ਤਰ੍ਹਾਂ ਸੀਗਾ ਜੀ ਕਿ ਇੱਕ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ, ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ ਚੌਵੀ ਆਵਰਸ ਉਸ ਕੇਸ ਨੂੰ ਟ੍ਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਿਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ, ਤੇ ਉਹਨੂੰ ਮਾਰ ਦਿੱਤਾ ਗਿਆ ਸੀ।
sir, ਕਾਰਨ ਕੀ ਰਿਹਾ ਸਰ ਮਾਰਨ ਦਾ?
ਅ, ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ, ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ, ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸੀ ਨਹੀਂ ਰੱਖਣਾ ਚਾਹੁੰਦੀ ਸੀ, ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ।
ਸਰ, ਹਿਮਾਚਲੀ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦੱਸੀ ਜਾਂਦੀ, ਐਸੀ ਗੱਲ ਹੈ?
ਇਹ ਤਫਤੀਸ਼ ਦੇ ਵਿੱਚ ਆਇਆ ਜੀ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ, ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ, ਲੇਕਿਨ ਐਜ਼ ਸੱਚ ਕੋਈ ਵਾਈਫ ਵਾਲਾ ਕੋਈ ਹਾਲੇ ਐਂਗਲ ਸਾਹਮਣੇ ਨਹੀਂ ਆਇਆ।
ਜੀ।
ਲੀਗਲੀ ਵੈਡਡ ਵਾਈਫ ਕਿਹਦੀ ਸੀ, ਹਾਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਇਆ।
ਪਰ ਬੱਚੇ ਦੋ ਕਹਿੰਦੇ ਪ੍ਰਮੋਦ ਕੋਲ ਹੈ ਜੀ ਇਹਦੇ।
ਬੱਚੇ ਦੋ ਇਹਦੇ ਹੈਗੇ ਆ, ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਦ ਦਾ ਹੈ, ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਸਤੇ।
ਓਕੇ।
ਸਰ, ਪਤਾ ਲੱਗਾ ਡੈਡ ਬੋਡੀ ਕਿੰਨੇ ਸੀ ਟਾਈਮ ਪੁਰਾਣੀ ਸੀ, ਕਿੰਨੇ ਦਿਨ ਪੁਰਾਣੀ ਸੀ?
ਇਹ ਫਰਾਈਡੇ ਦੀ ਕਹਿ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਿਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ, ਤੇ ਹੁਣ ਤੱਕ ਤੁਸੀਂ ਦੇਖ ਲਓ ਕਿ ਚਾਰ ਦਿਨ ਹੋ ਗਏ, ਚਾਰ ਦਿਨ ਪੁਰਾਣੀ ਤਾਂ ਹੋ ਗਈ। ਇਸ ਤਰ੍ਹਾਂ ਸੀਗਾ ਜੀ ਕਿ ਇੱਕ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ, ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ ਚੌਵੀ ਆਵਰਸ ਉਸ ਕੇਸ ਨੂੰ ਟ੍ਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਿਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ, ਤੇ ਉਹਨੂੰ ਮਾਰ ਦਿੱਤਾ ਗਿਆ ਸੀ।
sir, ਕਾਰਨ ਕੀ ਰਿਹਾ ਸਰ ਮਾਰਨ ਦਾ?
ਅ, ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ, ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ, ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸੀ ਨਹੀਂ ਰੱਖਣਾ ਚਾਹੁੰਦੀ ਸੀ, ਜਦਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ।
ਸਰ, ਹਿਮਾਚਲੀ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦੱਸੀ ਜਾਂਦੀ, ਐਸੀ ਗੱਲ ਹੈ?
ਇਹ ਤਫਤੀਸ਼ ਦੇ ਵਿੱਚ ਆਇਆ ਜੀ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ, ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ, ਲੇਕਿਨ ਐਜ਼ ਸੱਚ ਕੋਈ ਵਾਈਫ ਵਾਲਾ ਕੋਈ ਹਾਲੇ ਐਂਗਲ ਸਾਹਮਣੇ ਨਹੀਂ ਆਇਆ।
ਜੀ।
ਲੀਗਲੀ ਵੈਡਡ ਵਾਈਫ ਕਿਹਦੀ ਸੀ, ਹਾਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਇਆ।
ਪਰ ਬੱਚੇ ਦੋ ਕਹਿੰਦੇ ਪ੍ਰਮੋਦ ਕੋਲ ਹੈ ਜੀ ਇਹਦੇ।
ਬੱਚੇ ਦੋ ਇਹਦੇ ਹੈਗੇ ਆ, ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਦ ਦਾ ਹੈ, ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਸਤੇ।
ਓਕੇ।
ਸਰ, ਪਤਾ ਲੱਗਾ ਡੈਡ ਬੋਡੀ ਕਿੰਨੇ ਸੀ ਟਾਈਮ ਪੁਰਾਣੀ ਸੀ, ਕਿੰਨੇ ਦਿਨ ਪੁਰਾਣੀ ਸੀ?
ਇਹ ਫਰਾਈਡੇ ਦੀ ਕਹਿ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਿਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ, ਤੇ ਹੁਣ ਤੱਕ ਤੁਸੀਂ ਦੇਖ ਲਓ ਕਿ ਚਾਰ ਦਿਨ ਹੋ ਗਏ, ਚਾਰ ਦਿਨ ਪੁਰਾਣੀ ਤਾਂ ਹੋ ਗਈ।